ਇੱਕ ਮੰਦਭਾਗੀ ਮੰਦਭਾਗੀ ਖਬਰ ਵੀ ਆ ਕਿ ਜਿਹਦੇ ਵਿੱਚ ਆਪਣੇ ਡਰਾਈਵਰ ਸੀਗੇ, ਉਹ ਟਰੱਕ ਦੇ ਉੱਤੇ ਸੀਗੇ ਤੇ ਆਪਣਾ ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਕਿ ਸੇਫਟੀ ਦਾ ਧਿਆਨ ਰੱਖੋ ਹਮੇਸ਼ਾ, ਤੁਸੀਂ ਜਦੋਂ ਬਾਹਰ ਜਾਂਦੇ ਆ ਤੇ ਤੁਸੀਂ ਆਪਣਾ ਸੇਫਟੀ ਵੈਸਟ ਪਾ ਕੇ ਜ਼ਰੂਰ ਜਾਓ।
ਜੀ। ਹਾਂਜੀ, ਬਿਲਕੁਲ।
ਤੇ ਉਹ ਵੀ ਅਨਫੋਰਚੂਨੇਟ ਗੱਲ ਹੈਗੀ ਆ ਕਿ ਟਰੱਕ ਦੇ ਵਿੱਚ ਜਿਹੜਾ ਸੀ ਤੇਲ ਪਵਾਉਂਦੇ ਸੀਗੇ, ਤੇਲ ਪਵਾ ਕੇ ਤੇ ਉਹ Truck Stop ਵੱਲ ਨੂੰ ਚੱਲੇ। Truck Stop ਵੱਲ ਨੂੰ ਜਦੋਂ ਜਾ ਰਹੇ ਸੀਗੇ ਤੇ ਜਿਹੜੇ ਟਰੱਕ ਆਈਲੈਂਡ ਤੇ ਖੜੇ ਹੁੰਦੇ ਆ ਤੇ ਇੱਕ ਟਰੱਕ ਜਿਹੜਾ ਅੱਗੇ ਤੇਲ ਗੈਸ ਪਵਾ ਕੇ ਬਾਹਰ ਅੱਗੇ ਤੇਲ ਪਵਾ ਕੇ ਅੱਗੇ ਚਲਾ ਜਾਂਦਾ, ਉਹ ਪਿੱਛੇ ਨੂੰ ਰੁੜ ਗਿਆ ਤਾਂ ਪਿਛਲੇ ਟਰੱਕ ਦੇ ਤੇ ਅਗਲੇ ਟਰੱਕ ਦੇ ਵਿੱਚ ਆ ਗਏ ਤੁਰੇ ਜਾਂਦੇ ਤੇ ਉਹ ਥਾਂ ਤੇ ਹੀ ਮੌਕੇ ਤੇ ਡੈਥ।
ਠੀਕ ਹੈ। ਓਹੋ, ਦੱਸ ਇਹ ਕਿੱਥੇ ਦੀ ਗੱਲ ਆ ਰਮਨ ਜੀ, ਕਿੱਥੋਂ ਦੀ ਖਬਰ ਆ ਰਹੀ ਹੈ?
ਇਹ Arkansas ਦੀ ਖਬਰ ਆ, ਪਰ ਜਿਹੜੇ ਭਾਜੀ ਹੁਣੀ ਸੀਗੇ ਉਹ ਇੱਥੋਂ Manteca ਤੋਂ ਸੀਗੇ। ਸੋ ਬੇਸਿਕਲੀ ਇਹੋ ਹੀ ਆ ਕਿ ਜੇ ਤੁਸੀਂ ਇਸ ਟਾਈਮ ਤੇ ਜਾਂ ਕਿਸੇ ਟਾਈਮ ਤੇ ਵੀ ਤੁਸੀਂ ਆਪਣੇ ਟਰੱਕ ਤੋਂ ਬਾਹਰ ਆਉਣੇ ਹੈਗੇ ਆ ਜਾਂ ਕੋਈ ਵੀ ਇਦਾਂ ਦਾ ਜਿਹੜਾ ਸਟੈਪ ਕਰਦੇ ਹੈਗੇ ਆ, ਪਹਿਲੀ ਗੱਲ ਤਾਂ ਆਲੇ ਦੁਆਲੇ ਧਿਆਨ ਰੱਖੋ। ਦੂਸਰੀ ਗੱਲ ਸੇਫਟੀ ਵੈਸਟ ਜ਼ਰੂਰ ਪਾਓ। ਸੇਫਟੀ ਵੈਸਟ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ ਜਦੋਂ ਤੁਸੀਂ ਬਾਹਰ ਜਾਂਦੇ ਆ, ਕਿਉਂਕਿ ਸੇਫਟੀ ਵੈਸਟ ਦੇ ਨਾਲ ਤੁਹਾਡੀ ਜਿਹੜੀ ਆ ਐਟਲੀਸਟ ਤੁਸੀਂ ਜਿਹੜਾ ਹਨੇਰੇ ਦੇ ਵਿੱਚ ਮਤਲਬ ਕਿ ਤੁਸੀਂ ਦੇਖ ਸਕਦੇ ਆ ਅਗਲੇ ਬੰਦੇ ਨੂੰ। ਸੋ ਇਹ ਅਰਲੀ ਅਰਲੀ ਮਾਰਨਿੰਗ ਦਾ ਮੇਰਾ ਖਿਆਲ ਟਾਈਮ ਸੀਗਾ। ਸੋ ਪਰ ਇਹ ਹੈ ਕਿ ਅਨਫੋਰਚੂਨੇਟ ਚੀਜ਼ ਹੈਗੀ ਹੈ, ਇਦਾਂ ਨਹੀਂ ਹੋਣਾ ਚਾਹੀਦਾ ਸੀਗਾ। ਪਰ ਇਹ ਇੱਕ ਸਿੱਖਿਆ ਵੀ ਹੈਗੀ ਹੈ ਬਹੁਤ ਜਾਣਿਆਂ ਲਈ ਕਿ ਜੇ ਤੁਸੀਂ ਬਾਹਰ ਟਰੱਕ 'ਚ ਕੰਮ ਕਰਦੇ ਹੈਗੇ ਆ, ਸੜਕ ਦੇ ਕੰਢੇ ਬਾਹਰ ਤੁਸੀਂ ਨਿਕਲੇ ਹੈਗੇ ਆ, ਐਮਰਜੈਂਸੀ 'ਚ ਕਿਤੇ ਨਿਕਲੇ ਆ, Truck Stop ਤੇ ਨਿਕਲੇ ਆ, ਕਿਤੇ ਵੀ ਤੁਸੀਂ ਟਰੱਕ ਤੋਂ ਬਾਹਰ ਨਿਕਲਣਾ ਹੈਗਾ, ਸੇਫਟੀ ਵੈਸਟ ਪਾ ਕੇ ਨਿਕਲਣਾ ਹੈਗਾ, ਕਿਉਂਕਿ ਸੇਫਟੀ ਵੈਸਟ ਪਾਉਣ ਦੇ ਵਿੱਚ ਕੋਈ ਐਸਾ ਇਹ ਨਹੀਂ ਸ਼ਰਮ ਵਾਲੀ ਗੱਲ ਨਹੀਂ ਹੈਗੀ, ਉਹ ਸਿਰਫ ਤੁਹਾਡੀ ਲਾਈਫ ਸੇਵਿੰਗ ਇੱਕ ਚੀਜ਼ ਹੈਗੀ ਆ।
ਹੋ ਗਿਆ। ਨਹੀਂ, ਬਿਲਕੁਲ।
ਬਿਲਕੁਲ, ਬਹੁਤ ਹੀ ਮਾੜੀ ਗੱਲ ਹੋਈ ਹੈਗੀ ਆ। ਇਹ ਵੀ ਰਮਨ ਜੀ ਚਾਹੀਦਾ ਵੀ ਜਿਹੜੇ ਇਕੱਲਾ ਇਹ ਤਾਂ ਹੋ ਨਹੀਂ ਸਕਦਾ ਵੀ ਦੋ ਹੀ ਟਰੱਕ ਹੋਊਗੇ, ਉੱਥੇ ਆਲੇ ਦੁਆਲੇ ਹੋਰ ਵੀ ਟਰੱਕ ਹੁੰਦੇ ਆ, ਹੋਰ ਵੀ ਜਿਹੜੇ ਟਰੱਕਿੰਗ ਇੰਡਸਟਰੀ ਜਾਂ ਟਰੱਕ ਡਰਾਈਵਰ ਜਿੱਥੇ ਕਿਤੇ ਵੀ ਹੁੰਦੇ, ਤੁਹਾਨੂੰ ਲੱਗਦਾ ਵੀ ਆਹ ਇੱਥੇ ਮਾੜੀ ਘਟਨਾ ਵਾਪਰ ਸਕਦੀ, ਰੌਲਾ ਪਾ ਸਕਦਾ ਬੰਦਾ ਕੁਛ ਨਾ ਕੁਛ, ਜ਼ਰੂਰ ਹੈਲਪ ਕਰਿਆ ਕਰੋ ਇੱਕ ਦੂਜੇ ਦੀ।
ਬਿਲਕੁਲ, ਕਈ ਵਾਰੀ ਖਾਲਸਾ ਜੀ, ਆਪਣਾ ਹਰਜੋਤ ਭਾਜੀ, ਇਦਾਂ ਹੁੰਦਾ ਹੈ ਕਿ ਆਪਾਂ ਜਦੋਂ ਇਹੋ ਜਿਹੇ ਮਾਹੌਲ 'ਚ ਹੁੰਦੇ ਆ ਜਾਂ ਟਰੱਕ ਜਾਂ Truck Stop ਤੇ ਹੁੰਦੇ ਆ ਤੇ ਆਮ ਤੌਰ ਤੇ ਸਾਰੇ ਬੰਦੇ ਆਪਣੇ ਕੰਮ 'ਚ ਰੁੱਝੇ ਹੁੰਦੇ ਆ, ਆਮ ਤੌਰ ਤੇ ਸਾਰੇ ਬੰਦੇ ਆਪਣਾ ਕੰਮ ਕਰਦੇ ਹੁੰਦੇ ਆ, ਕੋਈ ਤੇਲ ਪਵਾ ਰਿਹਾ, ਕੋਈ ਸ਼ੀਸ਼ੇ ਸਾਫ਼ ਕਰ ਰਿਹਾ, ਕੋਈ ਕੁਛ ਕਰ ਰਿਹਾ। ਸੋ ਹਰ ਇੱਕ ਬੰਦਾ ਆਪਣੇ ਆਪਣੇ ਟਾਈਮ ਤੇ ਲੱਗਾ ਹੁੰਦਾ ਔਰ ਕਈ ਵਾਰੀ ਪਾਰਕਿੰਗ ਦੇ ਵਿੱਚ ਜੋ ਟਰੱਕ ਖੜੇ ਆ ਤੇ ਆਮ ਤੌਰ ਤੇ ਨਾਰਮਲੀ ਸਾਰੇ ਰੈਸਟ ਕਰਦੇ ਹੁੰਦੇ ਆ। ਸੋ ਕਈ ਵਾਰੀ ਨਹੀਂ ਵੀ ਜਾਗਦਾ ਹੁੰਦਾ, ਨਹੀਂ ਵੀ ਬੰਦਾ ਕਹਿ ਸਕਦਾ, ਪਰ ਇਹ ਅਨਫੋਰਚੂਨੇਟ ਆ ਕਿਉਂਕਿ ਜ਼ਿਆਦਾ ਫਾਸਲਾ ਨਹੀਂ ਹੁੰਦਾ ਜਦੋਂ ਟਰੱਕ ਪੁੱਲ ਕਰਕੇ ਲਾਉਂਦੇ ਆ ਉਹਦੇ ਵਿੱਚ ਤੇ ਦੂਜੇ ਪਿਛਲੇ ਟਰੱਕ ਦੇ ਵਿੱਚ। ਸੋ ਕਈ ਵਾਰੀ ਗਲਤੀ ਹੋ ਜਾਂਦੀ ਆ ਕਿ ਟਰੱਕ ਰੁੜ ਜਾਂਦਾ ਆ, ਗਲਤੀ ਨਾਲ ਰੁੜ ਜਾਂਦਾ ਆ, ਕਈ ਵਾਰੀ ਗਲਤੀ ਨਾਲ ਬੈਕਅਪ ਹੋ ਜਾਂਦਾ ਆ। ਸੋ ਜੋ ਵੀ ਕੁਝ ਹੋਇਆ ਪਰ ਬਹੁਤ ਮੰਦਭਾਗਾ ਹੋਇਆ।
ਜੀ।
ਹੂੰ।
ਸੋ ਇੱਥੋਂ ਸਾਨੂੰ ਸਾਰਿਆਂ ਨੂੰ ਪਤਾ ਲੱਗਦਾ ਵੀ ਜਿਹੜੀ ਇਹ ਇੰਡਸਟਰੀ ਆ ਬਹੁਤ ਰਿਸਕੀ ਜੌਬ ਆ, ਇੰਨੀ ਸੇਫ ਬਹੁਤ ਹੀ ਜ਼ਿਆਦਾ ਜਿਹੜਾ ਸੇਫਟੀ ਦੇ ਉੱਤੇ ਸਾਨੂੰ ਧਿਆਨ ਰੱਖਣਾ ਚਾਹੀਦਾ।
ਸੋ ਸੋ ਜੀ, ਤੇ ਰਮਨ ਜੀ, ਪਤਾ ਲੱਗਾ Manteca ਤੋਂ ਉਹ ਕੌਣ ਸੀਗੇ ਜਾਂ ਕੁਝ ਹੋਰ ਇਨਫੋਰਮੇਸ਼ਨ ਜਿਹੜੀ ਉਹ ਆਈ ਆ?
ਬਹੁਤ ਹੀ ਅਲਰਟ ਹੋਣਾ ਚਾਹੀਦਾ।
ਅ, ਜਿਹੜੇ ਕੁਚਲੇ ਗਏ ਆ, ਇਹ ਇੱਕ ਜਣਾ ਸੀ, ਦੋ ਜਣੇ ਸੀ ਜਾਂ ਅ, ਕਿ- ਕਿ- ਕਿੱਦਾਂ ਦੇ ਆ? ਕਿਸੇ ਦਾ ਬਚਾਅ ਵੀ ਹੋਇਆ ਜਾਂ ਕੀ ਕੀ?
ਨਹੀਂ, ਸਿੰਗਲ ਸਿੰਗਲ ਡਰਾਈਵਰ ਹੀ ਆ ਤੇ ਸਾਡੇ ਫਰੈਂਡਸ ਫੈਮਿਲੀ ਦੇ ਵਿੱਚੋਂ ਹੀ ਆ। ਸੋ ਇਸ ਕਰਕੇ ਮੈਂ just try to keep it ਉਸ ਤਰ੍ਹਾਂ ਰੱਖ ਰਿਹਾ ਕਿ ਪਰ ਜਿਹੜੀ ਅਹ, ਗਲਤੀ ਹੈਗੀ ਆ, ਅਹ, ਜਿਹੜੀ ਪ੍ਰੋਬਲਮ ਹੈਗੀ ਆ, ਉਹ ਅਹ, ਗਲਤੀ ਤੇ ਨਹੀਂ ਮੈਂ ਕਹੂੰਗਾ ਕਿਉਂਕਿ ਉਹਨਾਂ ਦੀ ਤਾਂ ਨੈਚੁਰਲੀ ਕੋਈ ਗਲਤੀ ਨਹੀਂ ਸੀਗੀ।
okay.
He was walking straight to the gas station, ਕੋਈ ਉਹਨਾਂ ਨੇ ਨਹੀਂ ਕੀਤਾ, ਪਰ ਜਿਹੜਾ ਟਰੱਕ।
ਉਹ ਅੱਗੇ ਵਾਲਾ ਰੁੜ ਗਿਆ, ਅੱਗੇ ਵਾਲਾ ਰੁੜ ਕੇ ਪਿੱਛੇ ਨੂੰ ਆ ਗਿਆ।
ਹਾਂਜੀ, ਸੋ ਅਹ, ਇਹ ਜਿਹੜੀ ਆ ਇਹ ਤੇ ਇਹਦੇ ਤੋਂ ਜਿਹੜੀ ਸੇਧ ਲੈਣ ਦੀ ਜਾਂ ਸਿੱਖਿਆ ਲੈਣ ਦੀ ਲੋੜ ਇਹੋ ਹੀ ਆ ਕਿ ਜੇ ਤੁਸੀਂ ਇਦਾਂ ਦੇ ਮਾਹੌਲ ਦੇ ਵਿੱਚ ਹੈਗੇ ਆ ਜਾਂ ਇਦਾਂ ਦੀ ਜਗ੍ਹਾ ਤੇ ਹੈਗੇ ਆ ਤੇ ਸੇਫਟੀ ਵੈਸਟ ਤੋਂ ਬਿਨਾਂ ਬਾਹਰ ਨਾ ਆਓ।
ਹੂੰ। ਇੱਕ ਹੋਰ ਚੀਜ਼ ਇੱਥੇ ਹੀ ਮੈਂ ਨਾਲ ਹੀ ਐਡ ਕਰਦਾ ਜਾਵਾਂ, ਅ, ਅ, ਆਪਾਂ ਨਾ ਬਲਾਈਂਡ ਸਪੌਟ ਦਾ ਧਿਆਨ ਨਹੀਂ ਰੱਖਦੇ, ਖਾਸ ਕਰਕੇ ਜਿਹੜੇ ਟਰੱਕ ਵਾਲਿਆਂ ਦਾ। ਜਦੋਂ ਆਪਾਂ ਰੋਡ ਤੇ ਵੀ ਹੁੰਦੇ ਆ, ਡਰਾਈਵ ਕਰਦੇ ਆ, ਟਰੱਕ ਨੂੰ ਜਦੋਂ ਤੁਸੀਂ ਬਿਲਕੁਲ ਉਹਦੇ ਉੱਤੇ ਚੜ੍ਹ ਕੇ, ਜੇ ਤੁਸੀਂ ਛੋਟੀ ਗੱਡੀ ਵਾਲੇ ਵੀ ਆ ਨਾ, ਤਾਂ ਜਦੋਂ ਤੁਸੀਂ ਬਿਲਕੁਲ ਉਹਦੇ ਲਾਗੇ ਚਲਾਉਂਦੇ, ਉਹਨਾਂ ਨੂੰ ਦਿਸਦੇ ਨਹੀਂ ਆ ਤੁਸੀਂ। ਸੋ ਥੋੜਾ ਉਹਨਾਂ ਦੇ ਲਈ ਵੀ ਵਿਜ਼ੀਬਲ ਜਿਹੜਾ ਉਹ ਰਿਹਾ ਕਰੋ ਜਦੋਂ ਤੁਸੀਂ ਆਮ ਵੀ ਡਰਾਈਵ ਕਰਦੇ ਆ। ਆ ਰੀਸੈਂਟਲੀ you hall the truck ਜਿਹੜਾ ਚਲਾ ਰਹੇ ਸੀ, ਚਲੋ ਜਦੋਂ ਵੀ ਚਲਾਉਂਦੇ ਉਦੋਂ ਇਹ ਚੀਜ਼ ਦਾ ਜ਼ਿਆਦਾ ਧਿਆਨ ਜਾਂ ਨਜ਼ਰ ਜਿਹੜੀ ਉਹ ਆਉਂਦੀ ਆ। ਕੋਈ ਜਣਾ ਤੁਹਾਡੇ ਪਿੱਛੇ ਖੜਾ ਬਿਲਕੁਲ ਨਹੀਂ ਪਤਾ ਲੱਗਣਾ, ਜੇ ਥੋੜਾ ਬਹੁਤਾ ਸਾਈਡ ਤੇ ਹੋਊਗਾ ਤਾਂ ਤੁਹਾਡੇ ਸ਼ੀਸ਼ੇ ਦੇ ਵਿੱਚ ਉਹ ਦਿਖਣਾ ਆ। ਸੋ ਟਰੱਕ ਵਾਲਿਆਂ ਦੀ ਜੌਬ ਥੋੜੀ ਜਿਹੀ ਭਾਈ ਸੇਫ ਕਰਿਆ ਕਰੋ, ਉਹਨਾਂ ਨੂੰ ਥੋੜਾ ਈਜ਼ੀ ਕਰਿਆ ਕਰੋ, ਟਰੱਕ ਤੋਂ ਥੋੜੀ ਦੂਰੀ ਬਣਾ ਕੇ ਅ, ਜਿਹੜਾ ਉਹ ਚੱਲਿਆ ਕਰੋ ਤਾਂ ਜੋ ਤੁਹਾਡੀ ਗੱਡੀ ਆ ਉਹਨਾਂ ਨੂੰ ਵਿਜ਼ੀਬਲ ਜਿਹੜੀ ਉਹ ਹੋਵੇ। ਤੇ ਫਿਰ ਇਵੈਂਚੁਅਲੀ ਮਿਸਟੇਕ ਕਿਸੇ ਦੀ ਵੀ ਹੋਵੇ ਅ, ਤੇ ਨਜ਼ਲਾ ਜਿਹੜਾ ਹਮੇਸ਼ਾ ਟਰੱਕ ਵਾਲੇ ਤੇ ਹੀ ਝੜਦਾ ਆ ਵੀ ਭਾਈ ਨਹੀਂ, ਇਹਨੇ ਹੀ ਗਲਤੀ ਜਿਹੜੀ ਉਹ ਅ, ਕੀਤੀ ਹੋਣੀ ਆ। ਸੋ ਮੇਕ ਸ਼ੋਰ ਕਰਿਆ ਕਰੋ ਵੀ ਤੁਸੀਂ ਡਰਾਈਵ ਸੇਫਲੀ ਜਿਹੜਾ ਕਰੋ, ਖਾਸ ਕਰਕੇ ਹੁਣ ਜਦੋਂ ਆ ਮੌਸਮ ਇਦਾਂ ਦਾ ਚੱਲ ਰਿਹਾ ਆ, ਜਦੋਂ ਕਿਤੇ ਮੀਂਹ ਪੈ ਰਹੀ ਆ, ਸਨੋ ਪੈ ਰਹੀ ਆ, ਤੇ ਅ, ਕੋਸ਼ਿਸ਼ ਤਾਂ ਕਰੋ ਵੀ ਜਦੋਂ ਇਦਾਂ ਦਾ ਮੌਸਮ ਆ, ਟਵਾਈਲਾਈਟ ਟਾਈਮ ਆ, ਅ, ਸੂਰਜ ਛਿਪ ਰਿਹਾ ਆ, ਜ- ਅ, ਜਦੋਂ ਚੜ੍ਹ ਰਿਹਾ ਆ, ਤਾਂ ਆਪਣੀਆਂ ਤੁਹਾਡੀਆਂ ਹੈਡਲਾਈਟਸ ਜਿਹੜੀਆਂ ਉਹ ਜ਼ਰੂਰ ਔਨ ਹੋਣ ਤਾਂ ਜੋ ਤੁਹਾਨੂੰ ਤੁਹਾਡੀ ਜਿਹੜੀ ਵਿਜ਼ੀਬਿਲਟੀ ਉਹ ਜ਼ਿਆਦਾ ਹੋਵੇ। ਸੋ ਬੇਸਿਕਲੀ ਸੇਫਟੀ ਵੈਸਟ ਵਾਲੀ ਗੱਲ ਹੀ ਆ, ਪਰ ਤੁਹਾਡੀਆਂ ਹੈਡਲਾਈਟਸ ਗੱਡੀ ਦੇ ਲਈ ਜਿਹੜੀ ਉਹ ਸੇਫਟੀ ਵੈਸਟ ਦਾ ਕੰਮ ਕਰਦੀ ਹੈ। ਸੋ ਮੇਕ ਸ਼ੋਰ ਕਰਿਆ ਕਰੋ ਵੀ ਭਾਈ ਡਰਾਈਵ ਜਿਹੜਾ ਉਹ ਸੇਫ ਕਰੋ। ਇਹ ਹਰ ਇੱਕ ਦੇ ਲਈ ਆ, ਚਾਹੇ ਕੋਈ ਛੋਟੀ ਗੱਡੀ ਚਲਾ ਰਿਹਾ, ਚਾਹੇ ਕੋਈ ਵੱਡੀ ਗੱਡੀ ਚਲਾ ਰਿਹਾ ਜੀ।
ਇਹਦੇ ਨਾਲ ਨਾਲ ਰਾਜਕਰਨ ਇਹ ਵੀ ਆ ਕਿ ਜ- ਆਮ ਤੌਰ ਤੇ ਟਰੱਕਾਂ ਦੇ ਮਗਰ ਲਿਖਿਆ ਹੁੰਦਾ, "If you can't see me in my mirrors, I cannot see you."
ਹੂੰ
ਸੋ ਇਹ ਜ਼ਰੂਰੀ ਹੁੰਦਾ ਜਦੋਂ ਤੁਸੀਂ ਟਰੱਕ ਦੇ ਲਾਗੇ ਹੁੰਦੇ, ਜੇ ਤੁਸੀਂ ਡਰਾਈਵਰ ਨੂੰ ਨਹੀਂ ਦੇਖ ਪਾ ਰਹੇ, ਉਹਦੇ ਰੀਅਰ ਵਿਊ ਮਿਰਰ ਦੇ ਵਿੱਚ ਨਹੀਂ ਦੇਖ ਪਾ ਰਹੇ, ਤਾਂ ਮਤਲਬ ਉਹ ਤੁਹਾਨੂੰ ਨਹੀਂ ਦੇਖ ਪਾ ਰਿਹਾ।
ਹੂੰ
ਸੋ ਇਹ ਇੱਕ ਬੜਾ ਐਕਟਿਵ ਚੀਜ਼ ਹੈਗੀ ਹੈ ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿ you are not there.
ਸੋ ਜਿਹੜੀ ਆਪਾਂ ਗੱਲ ਕਰਦੇ ਸੀਗੇ,
ਰਮਨ ਜੀ, ਇੱਥੇ ਇੱਥੇ ਹਾਂ ਹਾਂਜੀ, ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਜਿਹੜੀ ਨਾਲ ਐਡ ਕਰਨਾ ਚਾਹੁੰਦਾ। ਆਪਾਂ ਕੈਮਰਾਜ਼ ਦੀ ਤਾਂ ਤੁਸੀਂ ਗੱਲ ਕਰਦੇ ਹੀ ਹੁੰਦੇ ਆ ਵੀ ਆਲਵੇਜ਼ ਜਿਹੜੇ ਆ ਉਹ ਡੈਸ਼ ਕੈਮਰਾਜ਼ ਜਿਹੜੇ ਉਹ ਲਾ ਕੇ ਰੱਖੋ। ਟੈਕਨੋਲੋਜੀ ਤਾਂ ਹੁਣ ਬਹੁਤ ਤੇਜ਼ ਹੈਗੀ ਆ ਕਿ ਬਿਹਾਈਂਡ ਰੀਅਰ ਦੇ ਉੱਤੇ ਕੈਮਰਾ ਲਾ ਕੇ ਉਹਦੀ ਜਿਹੜਾ ਵਿਊ ਆ, ਜਿੱਦਾਂ ਰੀਅਰ ਵਿਊ ਦੇ ਵਿੱਚ ਆਪਾਂ ਗੱਡੀ 'ਚ ਦੇਖਦੇ ਆ, ਇਦਾਂ ਵੀ ਟਰੱਕ ਦੇ ਵਿੱਚ ਇਦਾਂ ਦੀ ਟੈਕਨੋਲੋਜੀ ਵੀ ਆਮ ਪ੍ਰੀਟੀ ਸ਼ੋਰ ਅਵੇਲੇਬਲ ਹੋਣੀ ਆ।
ਅਵੇਲੇਬਲ ਹੈਗੀ ਹੈ ਰਾਜ, ਬਟ ਬਹੁਤ ਲਿਮਿਟਿਡ ਅਵੇਲੇਬਲ ਹੈਗੀ ਆ, ਕਿਉਂਕਿ ਟ੍ਰੇਲਰ ਸਵਿਚ ਹੁੰਦਾ ਰਹਿੰਦਾ ਆ ਹਮੇਸ਼ਾ ਟਰੱਕ ਦੇ ਨਾਲੋਂ, ਤੇ ਸੋ ਇਸ ਕਰਕੇ ਉਹਦਾ ਜਿਹੜਾ ਮਤਲਬ ਕਿ ਕੋਆਰਡੀਨੇਸ਼ਨ ਹੈ ਟਰੱਕ ਦੇ ਨਾਲ, ਉਹ ਔਖੀ ਹੈਗੀ ਆ।
ਓਕੇ, ਹੂੰ, ਬਣਦੀ ਨਹੀਂ।
ਪਰ ਪਿਛਲੇ ਹਫਤੇ ਦੇ ਵਿੱਚ ਪ੍ਰਾਈਮ ਵਾਲਿਆਂ ਦੀ ਮੀਟਿੰਗ ਹੋਈ ਆ, ਪ੍ਰਾਈਮ ਇੰਕ ਵਾਲਿਆਂ ਦੀ ਮੀਟਿੰਗ, ਕੋਈ ਨੌ ਹਜ਼ਾਰ ਦੇ ਕਰੀਬ ਉਹਨਾਂ ਦੇ ਨੌ ਹਜ਼ਾਰ ਦੇ ਉੱਤੇ ਡਰਾਈਵਰ ਹੈਗੇ ਆ, ਔਰ ਉਹਨਾਂ ਨੇ ਇੱਕ ਸੈਟ ਡੇਟ ਦਿੱਤੀ ਹੈਗੀ ਆ, ਉਦੋਂ ਤੱਕ ਉਹਨਾਂ ਦੇ ਸਾਰੇ ਟਰੱਕਾਂ ਦੇ ਵਿੱਚ ਡਰਾਈਵਰ ਫੇਸਿੰਗ ਕੈਮਰਾਜ਼ ਜਿਹੜੇ ਆ ਉਹ ਲੱਗ ਜਾਣੇ ਆ। ਸੋ ਉਹਨਾਂ ਨੇ ਵੀ ਇਹ ਜਿਹੜਾ ਆ ਇਹ ਚੀਜ਼ ਕੀਤੀ ਹੈਗੀ ਆ ਕਿ ਡਰਾਈਵਰ ਫੇਸਿੰਗ ਕੈਮਰਾਜ਼ ਜਿਹੜੇ ਆ ਉਹ ਬਹੁਤ ਇੰਪੋਰਟੈਂਟ ਹੈਗੇ ਆ। ਉਹ ਕੋਈ ਸੇਫਟੀ ਦੇ ਲਈ ਨਹੀਂ ਹੈਗਾ ਕਿ ਆਪਣੀ ਸੌਰੀ ਆਪਣੀ ਪ੍ਰਾਈਵੇਸੀ ਨੂੰ ਕੋਈ ਨਹੀਂ ਕਰਦਾ ਹੈਗਾ, ਪਰ ਸੇਫਟੀ ਬਹੁਤ ਜ਼ਿਆਦਾ ਹੈਗੀ ਹੈ, ਇਨਕਲੂਡਿੰਗ ਡਰਾਈਵਰ, ਇਨਕਲੂਡਿੰਗ ਕੰਪਨੀ, ਕਿਉਂਕਿ ਜਦੋਂ ਤੁਸੀਂ ਟਰੱਕ ਦੀ ਸੀਟ ਤੇ ਬੈਠ ਕੇ ਕੰਮ ਕਰ ਰਹੇ ਆ ਜਾਂ ਤੁਸੀਂ ਆਫਿਸ ਦੀ ਚੇਅਰ ਤੇ ਬੈਠ ਕੇ ਕੰਮ ਕਰ ਰਹੇ ਆ, ਇੰਪਲੋਇਰ ਦਾ ਸਾਰਾ ਹੱਕ ਬਣਦਾ ਹੈਗਾ ਤੁਹਾਨੂੰ ਵਾਚ ਕਰਨ ਦਾ, ਮੋਨੀਟਰ ਕਰਨ ਦਾ।
ਸੇਮ ਥਿੰਗ ਆ। ਹੂੰ,
ਸੋ ਇਹਦੇ ਵਿੱਚ ਕੋਈ ਇਹ ਦੋ ਰਾਏ ਨਹੀਂ ਹੋਣੀ ਚਾਹੀਦੀ। ਮੇਰੇ ਖਿਆਲ ਸੇਫਟੀ ਦੇ ਲਈ ਡਰਾਈਵਰ ਦੇ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਕਿਉਂਕਿ ਕਈ ਵਾਰੀ ਮੋਸਟਲੀ ਜਗ੍ਹਾ ਤੇ ਜਦੋਂ ਡਰਾਈਵਰ ਦਾ ਫਾਲਟ ਨਹੀਂ ਹੁੰਦਾ ਤੇ ਉਦੋਂ ਤੁਹਾਡੇ ਡੈਸ਼ ਕੈਮ ਜਿਹੜੇ ਹੈਗੇ ਆ ਉਹੀ ਕੰਮ ਆਉਂਦੇ ਆ, ਉਹੀ ਤੁਹਾਨੂੰ ਬਚਾਉਂਦੇ ਆ। ਸੋ ਇਸ ਕਰਕੇ ਜਿਹੜੀ ਚੀਜ਼ ਮਤਲਬ ਕਿ ਆਪਣੇ ਬੈਨੀਫਿਟ 'ਚ ਹੈਗੀ ਆ, ਫਾਇਦੇਮੰਦੀ ਆ, ਉਹ ਚੀਜ਼ ਜਿਹੜੀ ਆ ਉਹ ਜ਼ਰੂਰ ਉਹਦੇ ਬਾਰੇ ਸੋਚਣਾ ਚਾਹੀਦਾ। ਔਰ ਖਾਸ ਕਰਕੇ ਜਿਹੜੀਆਂ ਚੀਜ਼ਾਂ ਰਾਜਕਿਰਨ ਨੇ ਬਣਾਈਆਂ ਹੈਗੀਆਂ, ਇਹ ਇਹ ਨਹੀਂ ਗਾ ਹੈਗਾ ਕਿ ਤੁਹਾਡੇ ਸਿਰ ਤੇ ਕੋਈ ਚੌਵੀ ਘੰਟੇ ਖੜਾ ਆ, ਮਤਲਬ ਇਹ ਹੈਗਾ ਕਿ ਤੁਸੀਂ ਐਕਚੁਅਲੀ ਸੇਫ ਹੈਗੇ ਆ, ਔਰ ਤੁਹਾਨੂੰ ਜੇ ਕੋਈ ਤੁਸੀਂ ਅਣਜਾਣੇ 'ਚ ਤੁਸੀਂ ਕੋਈ ਗਲਤੀ ਕਰ ਰਹੇ ਆ ਤੇ ਉਹਦੇ ਵਿੱਚ ਤੁਹਾਡਾ ਜਿਹੜਾ ਆ ਉਹ ਬਚਾਅ ਹੋ ਸਕਦਾ।
ਬਿਲਕੁਲ।
ਸੋ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਇੱਕ ਵਾਰੀ ਆਪਣੇ ਫੋਸਟਰ ਫਾਰਮ ਦੀ ਮੀਟਿੰਗ ਦੇ ਵਿੱਚ ਸੀਗਾ ਤੇ ਉੱਥੇ ਉਹਨਾਂ ਦੇ ਨਾਲ ਸੇਫਟੀ ਮੈਨੇਜਰ ਨਾਲ ਗੱਲ ਹੋ ਰਹੀ ਸੀ। ਉਹਨਾਂ ਨੇ ਡਰਾਈਵਰ ਫੇਸਿੰਗ ਕੈਮਰਾਜ਼ ਲਾਏ ਤੇ ਉਹ ਕਹਿੰਦੇ ਵੀ ਸਾਨੂੰ ਰੈਜ਼ਿਸਟੈਂਸ ਤਾਂ ਹੋਇਆ ਡਰਾਈਵਰ ਫੇਸਿੰਗ ਕੈਮਰਾ ਲਾਉਣ ਦਾ, ਪਰ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਆਪਣੇ ਸਾਰੇ ਜਿਹੜੀ ਇਕਵਿਪਮੈਂਟ ਦੀ ਕਾਸਟ ਆ ਉਹ ਕੱਢ ਲਈ, ਤੇ ਨਾਲ ਦੇ ਨਾਲ ਹੀ ਅਸੀਂ ਕਹਿੰਦਾ ਸਾਡਾ ਜਿਹੜਾ ਸੇਫਟੀ ਰੇਟਿੰਗ ਸੀ ਉਹ ਮਤਲਬ ਕਿ ਉੱਪਰ ਚਲੀ ਗਈ, ਸਾਡੀ ਜਿਹੜੀ ਆ ਆਪਣਾ ਵਾਇਲੇਸ਼ਨਸ ਆ, ਸੀਟ ਬੈਲਟ ਵਾਇਲੇਸ਼ਨ ਬਹੁਤ ਜ਼ਿਆਦੀਆਂ, ਉਹ ਸੱਤਰ ਪਰਸੈਂਟ ਦੇ ਕਰੀਬ ਜਿਹੜੀਆਂ ਉਹ ਘਟ ਗਈਆਂ। ਸੋ ਜਿਹੜਾ ਫੋਨ ਦੇ ਨਾਲ ਐਕਸੀਡੈਂਟ ਹੁੰਦੇ ਆ, ਸੇਫ ਆਪਣੀਆਂ ਸੀਟ ਬੈਲਟ ਨਹੀਂ ਹੁੰਦੀਆਂ, ਉਹ ਬਹੁਤ ਚੀਜ਼ਾਂ ਜਿਹੜੀਆਂ ਉਹ ਕੰਟਰੋਲ 'ਚ ਆ ਜਾਂਦੀਆਂ।
ਹੂੰ।